ਤੇ ਅੰਦਰ ਹੀ ਹੁੰਦਾ ਸੀ ਸਾਡਾ ਗਰਾਊਂਡ ਜੀ, ਉਸ ਤੋਂ ਬਾਅਦ ਤੁਸੀਂ ਸਾਨੂੰ ਬਾਹਰ ਕੱਢਤਾ, ਹੁਣ ਬਾਹਰ ਗਰਾਊਂਡ ਹੈ। ਤੇ ਧਾਲੀਵਾਲ ਸਾਹਿਬ, ਮੈਂ ਬਤੌਰ ਧੂਰੀ ਦਾ ਹੋਣ ਦਾ ਨਾਤੇ ਤੁਹਾਡਾ ਦਿਲੋਂ ਧੰਨਵਾਦ ਕਰਦਾ ਔਰ ਜਿਹੜੀਆਂ ਤੁਸੀਂ ਭਿਉਂ ਭਿਉਂ ਕੇ ਚਪੇੜਾਂ ਮਾਰੀਆਂ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਜੇ ਇੱਕ ਵੀ ਬੰਦਾ ਸੁਧਰ ਗਿਆ, ਮੈਂ ਕਹਿੰਦਾ ਵੀ ਆਪਾਂ ਸਫਲ ਹੋ ਗਏ ਸਾਰੇ ਜਾਣੇ। ਬਹੁਤ ਵਧੀਆ, ਅਸੀਂ ਤੁਹਾਡੀਆਂ ਪਹਿਲਾਂ ਅੱਗੇ ਪਿੱਛੇ ਵੀ ਸਾਰੇ ਜਾਣੇ ਸਪੀਚਾਂ ਸੁਣਦੇ ਰਹਿੰਦੇ ਹਾਂ। ਬਹੁਤ ਵਧੀਆ ਉਪਦੇਸ਼ ਤੇ ਬਹੁਤ ਵਧੀਆ ਉਪਰਾਲਾ ਤੁਹਾਡਾ। ਸਾਡੇ ਲੋਕ ਟੈਸਟ ਕਰਾਉਣ ਤੋਂ ਨਾ ਡਰਦੇ ਆ, ਬੀਬੀਆਂ, ਭੈਣਾਂ, ਬੱਚੇ, ਮਾਤਾਵਾਂ, ਸਾਰੇ ਲੋਕ ਇਸ ਚੀਜ਼ ਤੋਂ ਡਰਦੇ ਆ ਵੀ ਇਹ ਯਾਰ ਕਿਤੇ ਨਿਕਲ ਨਾ ਆਵੇ। ਸੋ ਸਾਰਿਆਂ ਨੂੰ ਬੇਨਤੀ ਇਹੀ ਹੈ, ਅੱਜ ਨਹੀਂ ਤਾਂ ਕੱਲ੍ਹ ਸਹੀ, ਕਦੇ ਵੀ ਦੇਰ ਨਹੀਂ ਹੁੰਦੀ। ਬਸ ਸਾਰਿਆਂ ਨੂੰ ਜਿਵੇਂ ਅੱਜ ਦਾ ਮੈਂ ਰਸ਼ ਦੇਖ ਕੇ ਉਹ ਲਾ ਰਿਹਾ ਵੀ ਕੁਛ ਜਿਵੇਂ ਲੋਕ ਅਵੇਅਰ ਨਹੀਂ, ਡਰਦੇ ਆ ਵੀ ਇਹ ਕਾਹਨੂੰ ਚੈੱਕ ਕਰਾਉਣਾ, ਜੇ ਨਿਕਲਿਆ ਆਪਣਾ ਤਾਂ ਘਰ ਵਿਕ ਜੂ। ਸੋ ਇਹ ਅਵੇਅਰਨੈਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਆਪਾਂ ਨੂੰ ਅਵੇਅਰ ਹੋਣਾ ਪੈਣਾ, ਇਹ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈਗੀ। ਸੋ ਤੁਹਾਡਾ ਇੱਕ ਵਾਰੀ ਫਿਰ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਆਪਾਂ ਕੈਂਪ ਸ਼ੁਰੂ ਕਰਨਾ ਜੀ। ਸਪੈਸ਼ਲ ਤੌਰ ਦੇ ਉੱਤੇ ਸਰਬਹਿੱਤਕਾਰੀ ਜਿੰਨੀ ਵੀ ਫੈਕਲਟੀ ਹੈ, ਪ੍ਰਿੰਸੀਪਲ ਸਾਹਿਬ ਤੇ ਸਾਰਾ ਸਟਾਫ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਮੈਂ ਸਰਬਪ੍ਰਿਆ ਅਤਰੀ ਜੀ ਤੇ ਓਸ਼ੋ ਵੀਰ ਹੁਣਾਂ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਇਹ ਕੈਂਪ ਲੱਗਿਆ ਸਾਡੇ ਇਲਾਕੇ ਦੇ ਵਿੱਚ।
ਸਾਡੇ ਅੱਜ ਦੇ chief guest, management members, please sir, ਤੁਸੀਂ ਅੰਦਰ ਚੱਲ ਕੇ ਚਾਹ ਲੈ ਲਓ ਤੇ ਜਿੰਨੇ ਵੀ ਉਰੇ ਹੋਰ ਬੈਠੇ ਨੇ, ਪਲੀਜ਼ ਸਾਰੇ ਆਪਣਾ ਟੈਸਟ ਜ਼ਰੂਰ ਕਰਵਾ ਕੇ ਜਾਇਓ। Thank you sir, thank you so much.
ਤੇ ਸਾਹਮਣੇ ਦੇਖ ਕੇ ਜੀ।
ਥੋੜਾ ਅੱਗੇ ਸਾਈਡ ਹੋ ਜਾਓ। ਹਾਂਜੀ, ਸਾਹਮਣੇ ਦੇਖੋ ਸਰ। ਪਲੀਜ਼ ਸਾਹਮਣੇ ਦੇਖਿਓ ਸਰ। Thank you sir.
ਮੈਂ ਉਚੇਚੇ ਤੌਰ ਤੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ, ਜਿਹੜੇ ਸਪੈਸ਼ਲ ਤੌਰ ਤੇ ਇੰਗਲੈਂਡ ਤੋਂ ਸਾਡੇ ਧੂਰੀ ਵਿਖੇ, ਮੇਰਾ ਪਿੰਡ ਹੈ ਧੂਰੀ ਜੀ, ਅੱਜ ਇੱਥੇ ਕੈਂਪ ਲਾਉਣ ਆਏ ਨੇ ਕੈਂਸਰ ਅਵੇਅਰਨੈਸ ਦਾ। ਸੋ ਵਰਲਡ ਕੇਅਰ ਕੈਂਸਰ, ਜਿਹੜਾ ਵਰਲਡ ਕੈਂਸਰ ਕੇਅਰ ਇਹਨਾਂ ਦਾ ਸੰਸਥਾ ਹੈਗੀ ਹੈ ਜੀ, ਉਹ ਸਾਰੇ ਮੁਲਕਾਂ ਦੇ ਵਿੱਚ, ਸਾਰੀ ਤਮਾਮ ਦੁਨੀਆ ਦੇ ਵਿੱਚ ਕੈਂਪ ਲਾਉਂਦੀ ਹੈ। ਸੋ ਮੈਂ ਜਿੰਨੇ ਸਾਡੇ ਸਪੈਸ਼ਲ ਤੌਰ ਤੇ, ਕਿਉਂਕਿ ਕਿਤੋਂ ਫੰਡਿੰਗ ਫੁੰਡਿੰਗ ਨਹੀਂ ਆਉਂਦੀ, ਇਹ ਨਿਰਸਵਾਰਥ ਸੇਵਾ ਕਰਦੇ ਆ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਸਾਡੇ NRI ਭਰਾ ਨੇ, ਘੱਟੋ ਘੱਟ ਆਪਦਾ ਕਸਬਾ, ਆਪਦਾ ਪਿੰਡ, ਆਪਦਾ ਜਿਹੜਾ ਜਿੱਥੇ ਜੱਦੀ ਤੁਸੀਂ ਰਹੇ ਹੋ, ਜਿੱਥੋਂ ਦਾ ਤੁਹਾਡੇ, ਜਿੱਥੋਂ ਵਸਨੀਕ ਜਿਹੜੇ ਪਿੰਡ ਬੱਚੇ ਆਪਾਂ ਸੋਚਦੇ ਹਾਂ ਪੰਜਾਬ ਬਾਰੇ ਵੀ ਆਪਾਂ ਸਾਡਾ ਪਿੰਡ ਇਦਾਂ ਦਾ ਹੋਵੇ, ਉਦਾਂ ਦਾ ਹੋਵੇ। ਸੋ ਘੱਟੋ ਘੱਟ ਆਪਦਾ ਇੱਕ ਪਿੰਡ ਤਾਂ ਅਡਾਪਟ ਕਰ ਲਓ, ਉੱਥੇ ਜਾ ਕੇ ਆਪਾਂ ਅਵੇਅਰ ਕਰੀਏ, ਆਪਣੇ ਆਲੇ ਦੁਆਲੇ ਨੂੰ ਤੰਦਰੁਸਤ ਰੱਖੀਏ, ਕਿਉਂਕਿ ਸਾਡੀਆਂ ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ ਡਰਦੇ ਆ ਹਜੇ ਤੱਕ ਵੀ ਚੈੱਕਅਪ ਕਰਾਉਣ ਤੋਂ, ਕਿਤੇ ਨਾਮੁਰਾਦ ਬਿਮਾਰੀ ਸਾਡੇ ਘਰੇ ਨਿਕਲ ਨਾ ਆਵੇ। ਜੇ ਧਾਲੀਵਾਲ ਸਾਹਿਬ ਹੋਣਾਂ ਦਾ ਕਹਿਣਾ ਵੀ ਜਦੋਂ ਇਹ ਅਰਲੀ ਸਟੇਜ ਦੇ ਉੱਤੇ ਜਦੋਂ ਡਿਟੈਕਟ ਹੋ ਜਾਏ ਨਾ, ਜਿੱਥੇ ਜਿੱਥੇ ਬੱਸਾਂ ਭੇਜਦੇ ਆ, ਦੇਖੋ 5-7 ਕਰੋੜ ਦਾ ਇਹ ਸਮਾਨ ਸੜਕਾਂ ਤੇ ਚੱਕੀ ਫਿਰਦੇ ਆ, ਹਨਾ, ਆਪਣੇ ਹਸਪੀਟਲ ਜਿਹੜੇ ਘੱਟ ਹੈਗੇ ਆ ਪੰਜਾਬ ਦੇ ਵਿੱਚ। ਸੋ ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ। ਆਪਾਂ ਵੱਧੋ ਵੱਧ ਇਹ ਆਲੇ ਦੁਆਲੇ ਸਾਰੇ ਇਲਾਕੇ ਨੂੰ ਜਾਗਰੂਕ ਕਰੀਏ, ਜਿੱਥੇ ਜਿੱਥੇ ਵੀ ਸਾਡੇ ਭੈਣ, ਬੱਚੇ, ਬਜ਼ੁਰਗ, ਜੇ ਕਿਤੇ ਵੀ ਤੁਹਾਨੂੰ ਲੱਗਦਾ ਕਿਤੇ ਫਿੰਸੀ ਹੁੰਦੀ ਹੈ ਜਾਂ ਵੈਸੇ ਵੀ ਇਹਦਾ ਚੈੱਕਅਪ ਕਰਾ ਲੈਣਾ ਚਾਹੀਦਾ। ਇਹ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਕਿਉਰੇਬਲ ਹੈਗਾ, ਅਰਲੀ ਸਟੇਜ ਦੇ ਉੱਤੇ ਕਿਉਰੇਬਲ ਹੈਗਾ। ਸੋ ਧਾਲੀਵਾਲ ਸਾਹਿਬ, ਤੁਹਾਡਾ ਫੇਰ ਦਿਲੋਂ ਬਹੁਤ ਧੰਨਵਾਦ।
Thank you ਜੀ,
ਤੁਸੀਂ ਬਹੁਤ ਨੇਕ ਕੰਮ ਕਰ ਰਹੇ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖਣ। ਔਰ ਜਿਵੇਂ ਇਹਨਾਂ ਦੀ ਬੜੀ ਵਧੀਆ ਚੀਜ਼ ਹੈ ਵੀ ਤੁਸੀਂ ਜਿਹੜੇ ਆਪਾਂ ਦਾਨ ਪੁੰਨ ਕਰਦੇ ਫਿਰਦੇ ਆ ਨਾ, ਦਵਾਈਆਂ ਦਾ ਦਾਨ ਕਰੋ, ਕੋਈ ਆਲੇ ਦੁਆਲੇ ਦੁਖੀ ਹੈ, ਉਹਨੂੰ ਉਹਦਾ ਇਲਾਜ ਕਰਵਾ ਦਿਓ। ਸੋ ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ, ਜਿੱਥੇ ਜਿੱਥੇ ਵੀ ਇਹਨਾਂ ਦਾ ਕੈਂਪ ਲੱਗਦਾ, ਸਾਡੇ ਜਿਵੇਂ ਬੁਗਰੇ ਸੀਗਾ, ਅੱਜ ਧੂਰੀ ਵਿਖੇ ਸਪੈਸ਼ਲ ਤੌਰ ਤੇ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ। ਜਿੱਥੇ ਵੀ ਤੁਹਾਡੇ ਇਲਾਕੇ ਦੇ ਵਿੱਚ ਨੇੜੇ ਤੇੜੇ ਕਿਤੇ ਕੈਂਪ ਲੱਗਦਾ ਨਾ, ਉੱਥੇ ਹੁੰਮ ਹੁਮਾ ਕੇ ਆਲੇ ਦੁਆਲੇ ਆਪਾਂ ਸਾਰੇ ਲੋਕ, ਸਾਡੇ ਭੈਣ ਭਰਾ, ਬਜ਼ੁਰਗ, ਰੋਟੀ ਪਾਣੀ ਤਾਂ ਆਪਣੇ ਚੱਲੀ ਜਾਣਾ ਆਲੇ ਦੁਆਲੇ, ਪਰ ਉੱਥੇ ਜਾ ਕੇ ਇੱਕ ਵਾਰੀ ਚੈੱਕਅਪ ਜ਼ਰੂਰ ਕਰਾ ਲਓ। Thank you so much.
Thank you ਜੀ। ਸਾਡੇ ਲਈ ਜ਼ਿਆਦਾ ਜਾਣਕਾਰੀ ਲੈਣੀ ਹੋਵੇ, worldcancercare.co.in, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਕੱਲਾ ਕੱਲਾ ਪਿੰਡ ਚੈੱਕਅਪ ਕਰਾਂਗੇ ਅਸੀਂ ਪੰਜਾਬ ਗਵਰਨਮੈਂਟ ਨਾਲ ਮੋਢੇ ਨਾਲ ਮੋਢਾ ਜੋੜ ਕੇ। ਸਾਡੀ ਪੂਰੀ ਕੋਸ਼ਿਸ਼ ਹੈ ਵੀ ਕਿਸੇ ਮਾਂ ਭੈਣ ਦੀ ਜ਼ਿੰਦਗੀ ਜਾਈ ਨਾ ਜਾਵੇ। ਐਂਡ ਵਰਲਡ ਕੈਂਸਰ ਪੂਰੀ ਕਮਿਟਡ ਹੈ ਜੀ। 12,783 ਪਿੰਡ ਹੈ, 11,000 ਅਸੀਂ ਚੈੱਕਅਪ ਕਰ ਚੁੱਕੇ ਹਾਂ, 1.5-2 ਸਾਲ 'ਚ ਕਰ ਦਿਆਂਗੇ, ਠੀਕ ਹੈ। ਅੱਜ ਅਸੀਂ ਅੱਠ ਅੱਠ ਦਾ ਕੈਂਸਰ ਟੈਸਟ ਕਰ ਰਹੇ ਹਾਂ ਧੂਰੀ 'ਚ।
ਕਿਆ ਬਾਤ।
ਜਿੰਨੇ ਟੈਸਟ ਵਰਲਡ ਕੈਂਸਰ ਨੇ ਅੱਜ ਕਰ ਦਿੰਦੇ ਆ, ਸਾਨੂੰ ਜਿੰਨੇ ਮਰਜ਼ੀ ਭਾਵੇਂ 10 ਪਿੰਡ ਇਕੱਠੇ ਕਰ ਦਿਓ।
ਸਹੀ ਹੈ ਜੀ।
ਅਸੀਂ ਕਈ ਵਾਰੀ ਓਨੇ ਟੈਸਟ ਕਰ ਦਿੰਦੇ ਹਾਂ ਇੱਕ ਦਿਨ 'ਚ, ਸਾਰੇ ਪੰਜਾਬ 'ਚ ਨਹੀਂ ਓਨੇ ਹੋਏ ਹੁੰਦੇ ਜਿੰਨੇ ਅਸੀਂ ਧੂਰੀ 'ਚ ਕਰ ਸਕਦੇ ਹਾਂ। ਸਾਡੇ ਕੋਲ ਲੋਕਾਂ ਦੀ ਘਾਟ ਹੈ। ਮੈਂ ਆਹ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਤੁਸੀਂ ਲੀਡਰਾਂ ਦੀਆਂ ਰੈਲੀਆਂ 'ਚ ਟਰਾਲੀਆਂ, ਟਰੱਕ ਭਰ ਭਰ ਤੁਰ ਪੈਂਦੇ। ਆਪਦੀ ਸਿਹਤ ਦਾ ਖਿਆਲ, ਆਪਦੀ ਮਾਂ ਨੂੰ, ਬਜ਼ੁਰਗ ਨੂੰ ਇੱਥੇ ਲੈ ਕੇ ਆਓ। ਹਰ ਚੀਜ਼ ਫ੍ਰੀ ਦੇ ਰਹੇ ਹਾਂ ਜੀ, ਦਵਾਈ ਤੋਂ ਲੈ ਕੇ ਸਾਰੀ ਟੈਸਟਿੰਗ ਫ੍ਰੀ ਹੋ ਰਹੀ ਹੈ। ਪਰ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਪਹਿਲੀ ਸਟੇਜ 'ਚ ਕਿਵੇਂ ਫੜ ਲਈਏ? Checkup in time. Guru Sahib ਤੁਹਾਡੇ ਅੰਗ ਸੰਗ ਹੋਣਗੇ, ਅਸੀਂ ਤੁਹਾਡੇ ਨਾਲ ਆ ਜੀ। ਸਾਡੇ ਪੇਕੇ ਆ ਪੰਜਾਬ, ਚਿੰਤਾ ਨਾ ਕਰੋ। ਤੇ ਸਾਰਾ ਇੰਡੀਆ ਚੈੱਕਅਪ ਕਰੀ ਜਾਂਦੇ ਆ, ਤੇ ਪੰਜਾਬ ਤਾਂ ਛੱਡਣਾ ਹੀ ਸੀ ਕੀ ਹੈ।
ਬਹੁਤ ਬਹੁਤ ਵੱਡੀ ਗੱਲ।
ਪੰਜਾਬ ਦੀ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਐਂਡ ਕੱਲਾ ਕੱਲਾ ਜ਼ਿਲ੍ਹਾ ਚੈੱਕਅਪ ਕਰ ਰਹੇ ਹਾਂ। ਫਿਰ ਅਸੀਂ ਪੁਲਿਸ ਨੂੰ ਚੈੱਕਅਪ ਕਰਨਾ ਡਿਸਟ੍ਰਿਕਟ ਵਾਈਜ਼ ਜੀ।
ਅੱਛਾ ਜੀ।
ਕੱਲੇ ਇੱਕ ਪੁਲਿਸ ਸਾਡੀ ਹੈ।
ਹਾਂ, ਆਪਣੀ, ਬਿਲਕੁਲ ਸਹੀ।
ਉਹ ਕਿਹੜਾ ਯੂਪੀ ਬਿਹਾਰ, ਸਾਡੇ ਭੈਣ ਭਰਾ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਮਾਂ-ਬਾਪ, ਵਾਈਫ, ਉਹ ਸਾਰੇ ਅਸੀਂ ਡਿਸਟ੍ਰਿਕਟ ਵਾਈਜ਼ ਚੈੱਕਅਪ ਕਰਦੇ ਹਾਂ।
ਬਹੁਤ ਵਧੀਆ, ਬਹੁਤ ਵੱਡਾ ਉਦਮ ਹੈ ਜੀ।
ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਪਿਆਰ ਦਿੱਤਾ ਸਾਨੂੰ।
Thank you. ਸਾਰੇ ਜਣਿਆਂ ਨੂੰ ਬੇਨਤੀ ਇੱਕ ਵਾਰੀ ਫੇਰ, ਜਿੱਥੇ ਵੀ ਕਿਤੇ ਕੈਂਪ ਲੱਗਦਾ ਹੈ, ਅਵੇਅਰ ਰਹੋ, ਜਾ ਕੇ ਚੈੱਕਅਪ ਜ਼ਰੂਰ ਕਰਵਾਓ।
Thank you, thank you.